ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਜਿਸ ਤੋਂ ਬਾਅਦ ਪਰਿਵਾਰ ਨੇ ਮ੍ਰਿਤਕ ਨੌਜਵਾਨ ਦੇ ਸਾਰੇ ਪਰਿਵਾਰ ਤੇ ਗੰਭੀਰ ਇਲزام ਲਗਾਏ ਨੇ ਪਰਿਵਾਰਕ ਰੰਗਣਾ ਦਾ ਕਹਿਣਾ ਹੈ ਕਿ ਉਹਨਾਂ ਦੇ ਲੜਕੇ ਦਾ ਵਿਆਹ 1 ਸਾਲ ਪਹਿਲਾਂ ਹੋਇਆ ਸੀ ਤੇ ਉਸਨੇ ਲਵ ਮੈਰਿਜ ਕਰਵਾਈ ਸੀ ਪਰ ਉਸਦੇ ਸਹੁਰਾ ਪਰਿਵਾਰ ਨੇ ਉਸ ਨੂੰ ਘਰ ਬੁਲਾਇਆ ਤੇ ਉਸ ਦੀ ਕੁੱਟਮਾਰ ਕੀਤੀ ਜਿਸ ਦੀ ਮੌਤ ਹੋ ਗਈ ਜਦਕਿ ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਰੀਰ ਤੇ ਕੋਈ ਵੀ ਸੱਟ ਦਾ ਨਿਸ਼ਾਨ ਨਹੀਂ ਮਿਲਿਆ ਪੋਸਟ ਮੌਟਮ ਰਿਪੋਰਟ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਏਗੀ ਮੈਂ ਵੀ ਜੀ ਗੁਰਸੇਵ ਸਿੰਘ ਆ ਕਾਪੜੇ ਖੜੀ ਬੋ ਰਿਆ ਵਾ ਮੇਰੀ ਮੌਦਾ ਹੈ ਭਰਾ ਦੀ ਮੌਦਾ ਕਰਨ ਜਿਹੜਾ ਵਾ ਬਣਿਆ ਵਾ ਇਹ ਰੋਮਿਕਾ ਨਾ ਦੀ ਕੁੜੀ ਮਰਾਲੀ ਉਹ ਵੇਖ ਕੇ ਆਂਦਾ ਉਹਨੂੰ ਅਸੀਂ ਇੱਕ ਸਾਲ ਹੋ ਗਿਆ ਉਹਦੇ ਵਿਆਹ ਨੂੰ ਕੱਲ ਉਹ ਰੋਮਿਕਾ ਇੱਥੇ ਆਈ ਆਪਣੇ ਕਪੜੇ ਲੈ ਗਈ ਆ ਤੇ ਸ਼ਾਮ ਨੂੰ 7 ਵਜੇ ਮੇਰਾ ਭਰਾ ਗਿਆ ਵਾ ਉਹਦੇ ਨਾਲ ਹਥੋ ਭਾਈ ਤੇ ਤੇਜ਼ ਦਾਦੇ ਹਥਿਆਰ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ ਵਾ ਉਸ ਤੋਂ ਬਾਅਦ ਸਾਨੂੰ ਫੋਨ ਕੀਤਾ ਗਿਆ ਵਾ ਛੋਟਾ ਭਰਾ ਉਹਦੀ ਡੱਡ ਬੋਡੀ ਲੈ ਕੇ ਆਇਆ ਸੀ ਮੰਨੂ ਰੋਣਦੇ ਹਸਪੀਟਲ ਗਏ ਆ ਉਦੋਂ ਡੈੱਡ ਬੋਡੀ ਉਹਦੀ ਲਿਆਂਦੀ ਗਈ ਆ ਹੁਣ ਡੈੱਡ ਬੋਡੀ ਜਿਹੜੀ ਆ ਸਿਵਲ ਹਸਪੀਟਲ ਪਈ ਆ ਠੀਕ ਹੈ ਜੀ ਉਥੋਂ ਪੋਸਟਮਾਨ ਹੋ ਕੇ ਸਾਡੇ ਕੋਲੇ ਮੈਂ ਅਪੀਲ ਕਰੂੰਗਾ ਇਹੋ ਹੀ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਵੀ ਮਨੂਨ ਸਾਭ ਦਿੱਤਾ ਜਾਵੇ ਯਾਰ ਮੇਰਾ ਕੀ ਕਸੂਰ ਆ ਮੈਂ ਗਰੀਬ ਬੰਦਾ ਵਾ ਮੈਨੂੰ ਇਨਸਾਫ ਦਿੱਤਾ ਜਾਵੇ ਮਾਰਕੋ ਕਿਸ ਜਗ੍ਹਾ ਤੇ ਕੀਤੀ ਗਈ ਤੇ ਕਿੰਨਾ ਮਾਰਕੋ ਗੁਰੂ ਕੀ ਵਡਾਲੀ ਕੀਤੀ ਗਈ ਆ ਕੁੜੀ ਦਾ ਰੋਮਿਕਾ ਵਾ ਉਹਨੇ ਲਾ ਮਰਜ ਕਰਾਈ ਸੀ ਨਾ ਉਹਦੀ ਕਦੀ ਮਾਏ ਤੇ ਇਹ ਨਾ ਕਦੀ ਪਿਓ ਆ ਕੋਈ ਵੀ ਨਹੀਂ ਆਇਆ ਬੱਚਾ ਕੋਈ ਹੈਗਾ ਉਹਦੇ ਬੱਚਾ ਕੋਈ ਨਹੀਂ ਹੈਗਾ ਉਹਦਾ ਮਾਮਾ ਅੰਡਰੀ ਦਾ ਰਹਿਣ ਵਾਲਾ ਉਹ ਆਇਆ ਸੀ ਉਹਦੇ ਨਾਲ ਹੀ ਸਾਡਾ ਰਿਸ਼ਤਾ ਸਾਰਾ ਕੁਝ ਹੋਇਆ ਵਾ ਤੇ ਕਿਦੋਂ ਦੀ ਘਟਨਾ ਵੈ ਸਾਰੀ ਘਟਨਾ ਵੀਰ ਜੀ ਕੱਲ੍ਹ ਸ਼ਾਮ ਦੀ ਤੇ ਤੁਹਾਨੂੰ ਕਿਦੋਂ ਪਤਾ ਲੱਗਾ ਕਿ ਉਹ ਜ਼ਖਮੀ ਪਿਆ ਆ ਜ਼ਖਮੀ ਵਲਗੀ ਸਾਨੂੰ ਪਹਿਲਾਂ ਲੱਗਾ ਕਿ ਹੱਥ 30 ਤੇ ਅੱਡ 23 ਤੇ ਉਸ ਤੋਂ ਬਾਅਦ ਸਾਡਾ ਬ੍ਰਦਰ ਗੱਲ ਹੈ ਉਹਨੂੰ ਉੱਥੇ ਦੇ ਮੌਜੂਦ ਮਾਮਾ ਫੁੱਫੜ ਤੇ ਉਹਦਾ ਬ੍ਰਦਰ ਉਹਦਾ ਮਾ ਦੇ ਪਿਓ ਮੌਜੂਦ ਸੀ ਉੱਥੇ ਤੇ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਅਜੇ ਤੱਕ ਪੁਲਿਸ ਕਾਰਵਾਈ ਆਪਣੀ ਯਾਰੀਆ ਕਹਿੰਦੇ ਕਰਾਂਗੇ ਕੈਮਰੇ ਵੇਖਾਂਗੇ ਇਹ ਕਰਾਂਗੇ ਉਹ ਕਰਾਂਗੇ ਬਾਕੀ ਮੈਨੂੰ ਤਾਂ ਨਹੀਂ ਲੱਗਦਾ ਉਹ ਕੁਝ ਕਰੂਗੀ ਮਾਮਾ ਮਿਲਦੇ ਇਹ ਲੜਕੀ ਵਾਲੇ ਗੁਰੂ ਕੀ ਵਡਾਲੀ ਦੇ ਨੇ ਗੁਰੂ ਕੀ ਵਡਾਲੀ ਠੀਕ ਹੈ ਤਾਂ ਸਭ ਕੀ ਮਸਲਾ ਹੈਗਾ ਇੱਕ ਨੌਜਵਾਨ ਦੀ ਮੌਤ ਹੋ ਗਈ ਪਰ ਉਹ ਤਾਂ ਉਹਨੂੰ ਗੰਬੀਰੀ ਜਾਨ ਦਰਦੀ ਹੈ ਸੋਹਰੇ ਪਰਵਾਸ ਤੇ ਹੈ ਜੀ ਅੱਜ ਸਵੇਰੇ ਤੜਕੇ ਕੋਈ 2:30-3 ਵਜੇ ਖਾਪੜਕੇੜੀ ਤੋਂ ਪੁਜ ਮੋਦਵਰ ਬੰਦੇ ਹੁੰਦਾ ਔਰ ਲੜਕਾ ਮਨਜੀਤ ਸਿੰਘ ਜਿਹਦੀ ਡੈਥ ਹੋਈ ਆ ਉਹਦਾ ਬ੍ਰਦਰ ਔਰ ਨਾਲੋਲੇ ਠੇਕੇਦਾਰ ਦੂਤਿਓ ਕੰਮ ਕਰਦਾ ਸੀ ਉਸਰੇ ਆਈ ਸੀ ਤੇ ਇਹਨਾਂ ਨੇ ਦੱਸਿਆ ਵੀ ਇਦਾਂ ਦਾ ਸਾਡਾ ਲੜਕਾ ਮਨਜੀਤ ਸਿੰਘ ਜੀ ਲਈ ਇਸ ਮਨੀ ਲੇਟ ਕੁਲਵਿੰਦਰ ਸਿੰਘ ਪਾਚੀ ਖਾਪੜਕੇੜੀ ਦਾ ਵਿਆਹ ਜਿਹੜਾ ਵਾ ਉਹ ਰੋਮਾ ਨਾਲ ਹੋਇਆ ਸੀ ਲਵ ਮੈਰੀ ਇੱਕ ਸਾਲ ਪਹਿਲੇ ਇਹਨਾਂ ਦਾ ਅਕਸਰ ਝਗੜਾ ਰਹਿੰਦਾ ਸੀ ਤੇ ਕੱਲ ਵੀ ਜਿਹੜੀ ਉਹ ਮਿੰਨਾ ਪਹਿਲੇ ਉਹ ਲੜਕੇ ਗਈ ਸੀ ਔਰ ਕੱਲ ਦੇ ਕੱਪੜੇ ਲੈਣ ਆਈ ਸੀ ਘਰੇ ਤੇ ਇਹ ਵੀ ਮੁੱਦਾ ਉਹਦੇ ਮਜ਼ੇ ਦੀ ਚੱਲ ਗਿਆ ਉਹਨਾਂ ਨੇ ਇਹਨੂੰ ਘਰ ਨਹੀਂ ਵੜਨ ਦਿੱਤਾ ਤੇ ਇਹ ਤਾਈ ਸੱਸ ਦੇ ਘਰ ਜਾ ਕੇ ਬੈਠ ਗਿਆ ਉੱਥੇ ਬੈਠਾ ਉਹ ਵੀ ਲੇਡੀ ਘਰ ਕੱਲੀ ਸੀ ਉੱਥੇ ਬੈਠਾ ਇਹਨਾਂ ਕੋ ਪਾਣੀ ਪੁਣੀ ਮੰਗਦਾ ਰਿਹਾ ਉਹ ਚਰੀ ਕੱਲੀ ਲੇਡੀ ਉਹਨੂੰ ਪਾਣੀ ਪੁਣੀ ਦਿੱਤਾ ਉਹਨੇ ਤੇ ਮੁੜ ਕੇ ਇਹਦੀ ਬਾਈਕ ਰੋਮਾ ਨੇ ਆਪਣੇ ਡਿਓਰ ਨੂੰ ਜਾਂ ਮੇਰੇ ਖਿਆਲ ਜੀਠਾ ਦੇ ਡਿਓਰ ਨੂੰ ਫੋਨ ਕੀਤਾ ਕਿ ਇਹ ਇੱਥੇ ਆਣ ਕੇ ਰੋਲਾ ਪਾਣ ਡਿਆ ਨੂੰ ਲੈ ਜਾਓ ਇਹ ਤਿੰਨ ਜਣੇ ਇਹਨੂੰ ਲੈਣ ਗਏ ਨੇ ਉਥੋਂ ਨੂੰ ਇਹਨਾਂ ਨੇ ਚੁੱਕਿਆ ਵਾ ਸਾ ਲੈਂਦਾ ਸੀ ਤੇ ਖਾਪੜ ਕਿੜੀ ਲੈ ਗਏ ਦੋ ਤਿੰਨ ਘੰਟੇ ਬਾਅਦ ਜਦੋਂ ਇਹਦੀ ਦੁਬਾਰਾ ਤਬੀਅਤ ਵਿਗੜੀ ਆ ਤੇ ਇਹਨਾਂ ਨੇ ਇੱਥੇ ਅਰੋੜਾ ਹਸਪਤਲ ਦੇ ਵਿੱਚ ਲੈ ਕੇ ਗਏ ਨੇ ਜਿੱਥੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ ਇਹਦੀ ਡੈੱਡ ਬਾਡੀ ਸੇਵਲ ਹਸਪਤਲ ਕੋਲ ਇੱਥੇ ਅਰਸਾਲ ਕੇ ਜਮ੍ਹਾਂ ਕਰਵਾਈ ਹੈ ਔਰ ਪੋਸਟਮਾਰਟਮ ਡਾਕਟਰਾਂ ਦੇ ਜਿਹੜਾ ਵਾ ਪੈਨਲ ਦੇ ਥਲੇ ਕਰਵਾ ਰਹੇ ਆ ਅਗਰ ਕੱਲ ਨੂੰ ਕੋਈ ਖ਼ੋਸ਼ਖਾਹ ਸਾਹਮਣੇ ਆਂਦੀ ਹੈ ਤੇ ਜਿਨ੍ਹਾਂ ਦੇ ਖਿਲਾਫ ਇਹ ਕਹਿਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਔਰ ਇਹਦਾ ਜਿਹੜਾ ਜਾਰੀ ਤੌਰ ਤੇ ਦੇ ਸਰੀਰ ਤੇ ਨਾ ਕੋਈ ਗਲੇ ਤੇ ਨਾ ਕੋਈ ਸਰੀਰ ਤੇ ਹੋਰ ਕੋਈ ਸੱਟਾਂ ਵਾਂ ਪਹਿਲੀ ਨਜ਼ਰ ਦੇ ਵਿੱਚ ਇਹ ਨੈਚੁਰਲ ਡੈਥ ਲੱਗਦੀ ਆ ਪਰ ਫਿਰ ਵੀ ਜੋ ਡਾਕਟਰ ਦਾ opinion ਆਏਗਾ ਉਸ ਆਪ ਨਾਲ ਕਾਰਵਾਈ ਕੀਤੀ ਜਾਵੇਗੀ।